ਸੋ ਅਸੀਂ ਪਵਿੱਤਰ ਆਤਮਾ ਦੇ ਨੌ ਵਰਦਾਨ ਜੋ ਆ, ਉਹਨਾਂ ਦੇ ਬਾਰੇ ਅਸੀਂ ਸਿੱਖਦੇ ਆ ਰਹੇ ਸੀਗੇ ਔਰ ਇਹ ਉਸ ਦੇ ਵਿੱਚ ਆਖਰੀ ਵੀਡੀਓ ਆ, 10ਵਾਂ ਵੀਡੀਓ ਆ ਔਰ ਹੁਣ ਤੱਕ ਅਸੀਂ ਅੱਠ ਵਰਦਾਨਾਂ ਦੇ ਬਾਰੇ ਅਸੀਂ ਸਿੱਖ ਚੁੱਕੇ ਹਾਂ ਔਰ ਅੱਜ ਜੋ ਵਰਦਾਨ ਦੇ ਬਾਰੇ ਅਸੀਂ ਸਿੱਖਾਂਗੇ, ਉਹ ਆ ਵਿਸ਼ਵਾਸ ਦਾ ਵਰਦਾਨ, ਨਿਹਚਾ ਦਾ ਵਰਦਾਨ। ਸੋ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਇੱਕ ਉਹ ਵਿਸ਼ਵਾਸ ਆ ਜੋ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਦੇ ਹਾਂ ਔਰ ਅਸੀਂ ਉਸ ਪਰਮੇਸ਼ਰ ਦੇ ਨਾਲ ਇੱਕ ਆਪਣਾ ਸੰਬੰਧ ਜੋ ਆ ਸਥਾਪਿਤ ਕਰਦੇ ਹਾਂ। ਅਸੀਂ ਆਪਣੇ ਪਾਪ ਤੋਂ ਨਿਜਾਤ ਪਾਉਂਦੇ ਹਾਂ, ਅਸੀਂ ਮੁਕਤੀ ਪਾਉਂਦੇ ਹਾਂ ਔਰ ਉਸ ਤੋਂ ਬਾਅਦ ਅਸੀਂ ਉਸ ਪਰਮੇਸ਼ਰ ਦੇ ਘਰਾਣੇ ਦਾ ਇੱਕ ਹਿੱਸਾ ਬਣ ਜਾਂਦੇ ਹਾਂ। ਔਰ ਉਹ ਜੋ ਵਿਸ਼ਵਾਸ ਆ, ਉਹ ਹਰ ਵਿਸ਼ਵਾਸੀ, ਹਰ ਖੁਦਾ ਦੇ ਸੇਵਕ ਦੇ ਅੰਦਰ ਜੋ ਆ ਪਾਇਆ ਜਾਂਦਾ ਆ। ਔਰ ਉਸ ਵਿਸ਼ਵਾਸ ਦੇ ਬਾਰੇ ਜਦ ਅਸੀਂ ਗੱਲ ਕਰਦੇ ਹਾਂ, ਸੋ ਉਹਦੇ ਬਾਰੇ ਅਸੀਂ ਦੇਖਦੇ ਹਾਂ ਰਸੂਲਾਂ ਦੇ ਕਰਤੱਵ 16 ਅਧਿਆਇ, ਉਸ ਦਾ 31 ਆਇਤ ਵਿੱਚ ਲਿਖਿਆ ਆ, ਉਹਨਾਂ ਆਖਿਆ, "ਪ੍ਰਭੂ ਯਿਸੂ ਤੇ ਨਿਹਚਾ ਕਰ ਤਾਂ ਤੂੰ ਅਤੇ ਤੇਰਾ ਘਰਾਣਾ ਬਚਾਏ ਜਾਓਗੇ।" ਸੋ ਇੱਕ ਇਹ ਵਿਸ਼ਵਾਸ ਆ ਜਿਸ ਤੋਂ ਸਾਡੇ ਮਸੀਹੀ ਜੀਵਨ ਦਾ ਆਰੰਭ ਹੁੰਦਾ ਆ, ਆਗਾਜ਼ ਹੁੰਦਾ ਆ। ਜਿਸ ਤਰ੍ਹਾਂ ਦਰੋਗੇ ਨੇ ਪੌਲੁਸ ਉਹਨਾਂ ਨੂੰ ਪੁੱਛਿਆ ਕਿ ਮੈਂ ਕੀ ਕਰਾਂ ਜਿਸ ਤੋਂ ਮੈਂ ਬਚਾਇਆ ਜਾਵਾਂ? ਤਾਂ ਉਹ ਕਹਿੰਦੇ ਕਿ ਪ੍ਰਭੂ ਯੀਸ਼ੂ ਮਸੀਹ ਉੱਤੇ ਵਿਸ਼ਵਾਸ ਕਰ। ਸੋ ਇੱਕ ਉਹ ਵਿਸ਼ਵਾਸ ਜਿਹੜਾ ਸਾਨੂੰ ਬਚਾਉਂਦਾ ਆ, ਉਹ ਵਿਸ਼ਵਾਸ ਜੋ ਸਾਨੂੰ ਖੁਦਾ ਦੇ ਨਾਲ ਮਿਲਾਉਂਦਾ ਆ, ਉਹ ਵਿਸ਼ਵਾਸ ਜਿਸ ਦੇ ਦੁਆਰਾ ਅਸੀਂ ਪਰਮੇਸ਼ਰ ਦੇ ਵਚਨ ਨੂੰ ਗ੍ਰਹਿਣ ਕਰਦੇ ਹਾਂ, ਖੁਦਾ ਦੇ ਵਚਨ ਨੂੰ ਮਨਨ ਕਰਦੇ ਹਾਂ, ਪੜ੍ਹਦੇ ਹਾਂ। ਉਹ ਵਿਸ਼ਵਾਸ ਜਿਸ ਦੇ ਬਾਰੇ ਲਿਖਿਆ ਹੈ ਇਬਰਾਨੀਆਂ ਦੀ ਪੱਤਰੀ ਦੇ ਵਿੱਚ ਕਿ ਮੇਰਾ ਧਰਮੀ ਬੰਦਾ ਜੋ ਆ, ਪਰਮੇਸ਼ਰ ਕਹਿੰਦਾ, ਵਿਸ਼ਵਾਸ ਤੋਂ ਜੀਏਗਾ। ਸੋ ਉਹ ਵਿਸ਼ਵਾਸ ਜਿਹੜਾ ਆ, ਉਹ ਸਾਨੂੰ ਖੁਦਾ ਦੇ ਨਾਲ ਕੀ ਕਰਦਾ ਹੈ? ਜੋੜਦਾ ਆ, ਸਾਨੂੰ ਬਚਾਉਂਦਾ ਆ ਔਰ ਹਮੇਸ਼ਾ ਹੀ ਖੁਦਾ ਦੇ ਵਿੱਚ ਜੋ ਆ ਸਾਨੂੰ ਬਣਾਈ ਰੱਖਦਾ ਹੈ। ਪਰ ਅਸੀਂ ਇਸ ਜਗ੍ਹਾ ਤੇ ਦੇਖਦੇ ਹਾਂ ਕਿ ਇੱਕ ਵਿਸ਼ਵਾਸ ਜਿਹੜਾ ਨੌ ਵਰਦਾਨਾਂ ਦੇ ਵਿੱਚ ਆਉਂਦਾ ਆ, ਉਹ ਵਿਸ਼ਵਾਸ ਦੇ ਵਿੱਚ ਜੋ ਵਿਸ਼ਵਾਸ ਦਾ ਵਰਦਾਨ ਆ ਔਰ ਇੱਕ ਇਹ ਵਿਸ਼ਵਾਸ ਜੋ ਸਧਾਰਨ ਰੀਤੀ ਨਾਲ ਅਸੀਂ ਕਰਦੇ ਹਾਂ ਔਰ ਸਾਡੀ ਸ਼ੁਰੂਆਤ ਹੁੰਦੀ ਆ ਮਸੀਹੀ ਜੀਵਨ ਦੇ ਵਿੱਚ, ਇਸ ਦੇ ਵਿੱਚ ਦਾ ਅੰਤਰ ਨੂੰ ਅਸੀਂ ਦੇਖਾਂਗੇ। ਜਿਸ ਤਰ੍ਹਾਂ ਅਸੀਂ ਦੇਖਿਆ ਕਿ ਜੋ ਵਿਸ਼ਵਾਸ ਜਿਸ ਤੋਂ ਸਾਡਾ ਮਸੀਹੀ ਜੀਵਨ ਸ਼ੁਰੂ ਹੁੰਦਾ ਆ, ਉਹ ਵਿਸ਼ਵਾਸ ਕੀ ਕਰਦਾ ਆ? ਸਾਨੂੰ ਖੁਦਾ ਦੇ ਨਾਲ ਜੋੜਦਾ ਆ, ਸਾਡੇ ਜੀਵਨ ਦੇ ਵਿੱਚ ਪਰਮੇਸ਼ਰ ਦਾ ਵਚਨ ਨੂੰ ਲੈ ਕੇ ਆਉਂਦਾ ਆ, ਸਾਨੂੰ ਵਚਨ 'ਚ ਮਜ਼ਬੂਤ ਕਰਦਾ ਆ। ਉਸ ਵਿਸ਼ਵਾਸ ਦੇ ਨਾਲ ਹੀ ਅਸੀਂ ਪਰਮੇਸ਼ਰ ਦੇ ਨਾਲ ਜੋ ਆ ਚੱਲਦੇ ਆ। ਸੋ ਇਹ ਜੋ ਵਿਸ਼ਵਾਸ ਦਾ ਵਰਦਾਨ ਆ, ਇਹ ਵਰਦਾਨ ਕਿਸ ਰੀਤੀ ਨਾਲ ਕੰਮ ਕਰਦਾ ਆ, ਇਹ ਉਸ ਵਿਸ਼ਵਾਸ ਤੋਂ ਥੋੜਾ ਜਿਹਾ ਹਟ ਕੇ ਕਿਸ ਤਰ੍ਹਾਂ ਆ, ਔਰ ਇਹ ਵਿਸ਼ਵਾਸ ਦਾ ਕੰਮ, ਇਹ ਜੋ ਵਿਸ਼ਵਾਸ ਦਾ ਵਰਦਾਨ ਹੈ, ਇਹ ਕਿਸ ਮੌਕੇ ਦੇ ਉੱਤੇ ਕੰਮ ਕਰਦਾ ਆ? ਦੇਖੋ, ਜਿਸ ਸਮੇਂ ਪਰਮੇਸ਼ਰ ਆਪਣੇ ਕਿਸੇ ਵੀ ਸੇਵਕ ਨੂੰ, ਕਿਸੇ ਵੀ ਇੱਕ ਵਿਸ਼ਵਾਸੀ ਜਨ ਨੂੰ ਕਿਸੇ ਐਸੇ ਕੰਮ ਲਈ ਇਸਤੇਮਾਲ ਕਰਦਾ ਹੈ, ਜਿਸ ਤਰ੍ਹਾਂ ਕਿ ਅਸੀਂ ਦੇਖਦੇ ਹਾਂ ਰਸੂਲਾਂ ਦੇ ਕਰਤੱਵ ਤੀਸਰੇ ਅਧਿਆਇ ਦੇ ਵਿੱਚ ਰਸੂਲਾਂ ਦੇ ਕਰਤੱਬ ਤੀਸਰਾ ਅਧਿਆਇ, ਉਸ ਦੀ 6 ਆਇਤ ਨੂੰ ਤੁਸੀਂ ਪੜ੍ਹ ਕੇ ਦੇਖ ਸਕਦੇ ਹੋ। ਇਸ ਜਗ੍ਹਾ ਤੇ ਲਿਖਿਆ, ਪਰ ਪਤਰਸ ਨੇ ਆਖਿਆ, ਸੋਨਾ ਚਾਂਦੀ ਤਾਂ ਮੇਰੇ ਕੋਲ ਨਹੀਂ, ਪਰ ਜੋ ਮੇਰੇ ਕੋਲ ਹੈ ਸੋ ਤੈਨੂੰ ਦਿੰਦਾ ਹਾਂ, ਯਿਸੂ ਮਸੀਹ ਨਾਸਰੀ ਦੇ ਨਾਮ ਨਾਲ ਤੁਰ ਫਿਰ। ਔਰ 7 ਵਚਨ ਚ ਲਿਖਿਆ, ਤਾਂ ਉਸਨੇ ਉਹਦਾ ਸੱਜਾ ਹੱਥ ਫੜ ਕੇ ਉਹਨੂੰ ਉਠਾਇਆ, ਉਸੇ ਵੇਲੇ ਉਹਦੇ ਪੈਰ ਔਰ ਗਿੱਟੇ ਤਕੜੇ ਹੋ ਗਏ। ਸੋ ਇਸ ਜਗ੍ਹਾ ਦੇ ਉੱਤੇ ਇੱਕ ਅਦਭੁਤ ਕੰਮ ਖੁਦਾ ਨੇ ਪਤਰਸ ਦੇ ਦੁਆਰਾ ਕੀਤਾ ਔਰ ਇਹ ਪਹਿਲਾ ਇੱਕ ਅਦਭੁਤ ਕੰਮ ਸੀ ਜੋ ਚੇਲਿਆਂ ਦੇ ਦੁਆਰਾ ਹੋਇਆ। ਔਰ ਇਹੋ ਜਿਹੇ ਮੌਕੇ ਦੇ ਉੱਤੇ, ਅਜਿਹੇ ਮੌਕੇ ਤੇ ਜਦੋਂ ਪਰਮੇਸ਼ਰ ਆਪਣੇ ਇੱਕ ਕਿਸੇ ਵੀ ਸੇਵਕ ਨੂੰ ਜਾਂ ਵਿਸ਼ਵਾਸੀ ਜਨ ਨੂੰ ਇਸਤੇਮਾਲ ਕਰਦਾ, ਉਸ ਸਮੇਂ ਇਹ ਵਿਸ਼ਵਾਸ ਦਾ ਵਰਦਾਨ ਜਿਹੜਾ ਆ ਖੁਦਾ ਦਾ, ਉਹ ਕੰਮ ਕਰਦਾ ਆ ਔਰ ਇੱਕ ਐਸਾ ਵਿਸ਼ਵਾਸ ਅੰਦਰੋਂ ਉਤਪੰਨ ਹੁੰਦਾ ਆ ਕਿ ਹਾਂ, ਮੈਂ ਇਹਨੂੰ ਬੋਲੂੰਗਾ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਤੇ ਚੱਲ ਫਿਰ, ਔਰ ਸੱਚਮੁੱਚ ਚੱਲੇਗਾ। ਕਿਉਂਕਿ ਇੱਕ ਸਧਾਰਨ ਵਿਸ਼ਵਾਸ ਹੁੰਦਾ ਆ, ਜਦੋਂ ਇੱਕ ਵਿਸ਼ਵਾਸੀ ਆਪਣਾ ਵਿਸ਼ਵਾਸੀ ਜੀਵਨ ਬਤੀਤ ਕਰਦਾ ਹੈ, ਇੱਕ ਮਸੀਹੀ ਜੀਵਨ ਬਤੀਤ ਕਰਦਾ ਆ, ਉਸ ਸਮੇਂ ਇੱਕ ਵਿਸ਼ਵਾਸ ਲੈ ਕੇ ਉਹ ਚੱਲ ਰਿਹਾ ਕਿ ਹਾਂ, ਮੇਰਾ ਪ੍ਰਭੂ ਜੋ ਆ ਮੈਨੂੰ ਸੰਭਾਲਦਾ ਆ, ਮੇਰੀ ਹਰ ਲੋੜ ਜ਼ਰੂਰਤ ਨੂੰ ਪੂਰਾ ਕਰਦਾ ਆ, ਉਹ ਖੁਦਾ ਜੋ ਆ ਮੈਨੂੰ ਪਿਆਰ ਕਰਦਾ ਆ। ਇੱਕ ਇਹ ਵਿਸ਼ਵਾਸ ਆ। ਪਰ ਅਜਿਹੇ ਮੌਕੇ ਦੇ ਉੱਤੇ ਵਿਸ਼ਵਾਸ ਦਾ ਵਰਦਾਨ ਪ੍ਰਗਟ ਹੁੰਦਾ ਆ ਔਰ ਇਸ ਕੌਨਫੀਡੈਂਸ ਦੇ ਵਿੱਚ ਵਿਸ਼ਵਾਸ ਦਾ ਵਰਦਾਨ ਜੋ ਆ ਲੈ ਕੇ ਆਉਂਦਾ ਇੱਕ ਵਿਸ਼ਵਾਸੀ ਨੂੰ ਜਾਂ ਸੇਵਕ ਨੂੰ ਕਿ ਉਹਦੇ ਅੰਦਰ ਇੱਕ ਦਲੇਰੀ ਆਉਂਦੀ ਆ ਇਹ ਬੋਲਣ ਦੀ ਕਿ ਯੀਸ਼ੂ ਮਸੀਹ ਦੇ ਨਾਮ ਦੇ ਉੱਤੇ ਚੱਲ ਫਿਰ। ਸੋ ਇਹ ਵਿਸ਼ਵਾਸ ਦਾ ਵਰਦਾਨ ਕਦੋਂ ਕੰਮ ਕਰਦਾ ਹੈ? ਜਦੋਂ ਖੁਦਾ ਕੋਈ ਅਦਭੁਤ ਕੰਮ ਜੋ ਆ ਉਹ ਕਰਨ ਜਾ ਰਿਹਾ ਹੁੰਦਾ ਹੈ। ਜਿਸ ਤਰੀਕੇ ਨਾਲ ਅਸੀਂ ਪੁਰਾਣਾ ਨਿਯਮ 'ਚ ਵੀ ਦੇਖਦੇ ਹਾਂ, ਪੁਰਾਣਾ ਨਿਯਮ 'ਚ ਵੀ ਸਾਨੂੰ ਨਜ਼ਰ ਆਉਂਦਾ ਹੈ ਕਿ ਪਰਮੇਸ਼ਵਰ ਦੇ ਕੁਝ ਦਾਸਾਂ ਨੇ ਕੁਝ ਐਸੇ ਕਮਾਂਡ ਦਿੱਤੇ, ਐਸੀਆਂ ਕੁਝ ਆਗਿਆਵਾਂ ਦਿੱਤੀਆਂ, ਆਪਣੇ ਮੂੰਹ ਤੋਂ ਕੁਝ ਐਸੇ ਵਚਨ ਉਹਨਾਂ ਨੇ ਕੱਢੇ ਕਿ ਜਿਹੜੇ ਇੱਕ ਸਧਾਰਨ ਵਿਸ਼ਵਾਸ, ਇੱਕ ਸਧਾਰਨ ਰੀਤੀ ਨਾਲ ਇੱਕ ਮਨੁੱਖ ਜੋ ਆ, ਉਹ ਕਦੀ ਵੀ ਇਸ ਚੀਜ਼ ਦੀ ਕਲਪਨਾ ਨਹੀਂ ਕਰ ਸਕਦਾ ਕਿ ਮੈਂ ਇਸ ਤਰ੍ਹਾਂ ਬੋਲੂੰਗਾ ਤੇ ਇਸ ਤਰ੍ਹਾਂ ਹੋ ਜਾਏਗਾ। ਇਸ ਚੀਜ਼ ਦੀ ਉਹ ਸੋਚ ਵੀ ਨਹੀਂ ਸਕਦਾ। ਜਿਸ ਪ੍ਰਕਾਰ ਤੁਸੀਂ ਦੇਖ ਸਕਦੇ ਹੋ, ਏਲੀਆ ਨਬੀ ਜੋ ਆ, ਉਹ ਖੜਾ ਆ ਕਰਮਲ ਪਹਾੜ ਦੇ ਉੱਪਰ ਔਰ ਕੀ ਬੋਲਦਾ ਕਿ ਅਬਰਾਹਮ, ਇਸਹਾਕ ਔਰ ਯਾਕੂਬ ਦੇ ਪਰਮੇਸ਼ਰ ਜੋ ਆ, ਅੱਜ ਇਹਨਾਂ ਲੋਕਾਂ ਨੂੰ ਪਤਾ ਚੱਲ ਜਾਏ ਕਿ ਤੂੰ ਹੀ ਇੱਕ ਪਰਮੇਸ਼ਰ ਹੈ ਔਰ ਮੈਂ ਤੇਰਾ ਦਾਸ ਹਾਂ। ਔਰ ਉਸ ਸਮੇਂ ਉਹਨੇ ਅੱਗ ਦੇ ਲਈ ਪੁਕਾਰਿਆ ਔਰ ਲਿਖਿਆ ਅੱਗ ਉਤਰੀ ਔਰ ਉਸ ਸਾਰੀ ਜਗਵੇਦੀ ਨੂੰ ਕੀ ਆ, ਚੱਟ ਗਈ, ਭਸਮ ਕਰ ਗਈ। ਸੋ ਕਹਿਣ ਦਾ ਭਾਵ ਕੀ ਆ ਕਿ ਏਲੀਆ ਦੇ ਅੰਦਰ ਇੱਕ ਕੌਨਫੀਡੈਂਸ ਲੈਵਲ ਆਇਆ ਕਿ ਮੈਂ ਪੁਕਾਰੂੰਗਾ ਤਾਂ ਸਵਰਗ ਅੱਗ ਉਤਾਰੇਗਾ।
ਮੂਸਾ ਦੇ ਅੰਦਰ ਇੱਕ ਕੌਨਫੀਡੈਂਸ ਆ ਗਿਆ ਕਿ ਹਾਂ, ਮੈਂ ਇੱਕ ਟਾਂਗਾ ਦਿਖਾਊਂਗਾ ਤਾਂ ਇਹ ਲਾਲ ਸਾਗਰ ਅੱਡ ਹੋ ਜਾਏਗਾ। ਸੋ ਐਸੇ ਕੁਝ ਅਲੌਕਿਕ ਕੰਮ ਜਦੋਂ ਖੁਦਾ ਕਰਨ ਜਾ ਰਿਹਾ ਹੁੰਦਾ ਆ, ਉਸ ਸਮੇਂ ਇੱਕ ਐਸਾ ਵਿਸ਼ਵਾਸ ਸਾਡੇ ਅੰਦਰੋਂ ਉਤਪੰਨ ਹੁੰਦਾ ਆ, ਐਸਾ ਵਿਸ਼ਵਾਸ ਪ੍ਰਗਟ ਹੁੰਦਾ ਆ ਕਿ ਉਹ ਵਿਸ਼ਵਾਸ ਹੀ ਸਾਡੇ ਅੰਦਰ ਇੱਕ ਕੌਨਫੀਡੈਂਸ ਪੈਦਾ ਕਰਦਾ ਆ ਕਿ ਹਾਂ, ਇਸ ਤਰ੍ਹਾਂ ਮੈਂ ਬੋਲੂੰਗਾ ਤਾਂ ਇਸ ਤਰ੍ਹਾਂ ਹੋ ਜਾਏਗਾ। ਅਗਰ ਇਹ ਵਿਸ਼ਵਾਸ ਦਾ ਵਰਦਾਨ ਅਗਰ ਇੱਕ ਸੇਵਕ ਦੇ ਅੰਦਰ, ਅਗਰ ਪਤਰਸ ਦੇ ਅੰਦਰ ਕੰਮ ਨਹੀਂ ਕਰੇਗਾ, ਤਾਂ ਪਤਰਸ ਜੋ ਆ, ਉਹਦੇ ਅੰਦਰ ਕਦੀ ਇਹ ਕੌਨਫੀਡੈਂਸ ਨਹੀਂ ਆ ਪਾਏਗਾ ਕਿ ਮੈਂ ਬੋਲੂੰਗਾ ਤਾਂ ਇਹ ਲੰਗੜਾ ਚੱਲੇਗਾ। ਇਹ ਕੌਨਫੀਡੈਂਸ ਉਹਦੇ ਅੰਦਰ ਨਹੀਂ ਆ ਸਕਦਾ। ਇਸ ਲਈ ਇਹ ਜੋ ਵਿਸ਼ਵਾਸ ਦਾ ਵਰਦਾਨ ਆ, ਇਹ ਵਰਦਾਨ ਕੁਝ ਐਸੇ ਮੌਕਿਆਂ ਦੇ ਉੱਤੇ ਪ੍ਰਗਟ ਹੁੰਦਾ ਹੈ ਜਦੋਂ ਪਰਮੇਸ਼ਰ ਕਿਸੇ ਵੀ ਸੇਵਕ ਨੂੰ, ਕਿਸੇ ਵਿਸ਼ਵਾਸੀ ਨੂੰ ਕਿਸੇ ਅਲੌਕਿਕ ਕੰਮ ਲਈ ਕੀ ਆ, ਇਸਤੇਮਾਲ ਕਰਨ ਜਾ ਰਿਹਾ ਹੁੰਦਾ ਆ। ਸੋ ਇਹੋ ਜਿਹੇ ਮੌਕੇ ਦੇ ਉੱਤੇ ਇੱਕ ਸਧਾਰਨ ਵਿਸ਼ਵਾਸ ਜੋ ਆ, ਉਹ ਕਾਹਦੇ ਵਿੱਚ ਬਦਲ ਜਾਂਦਾ ਹੈ? ਇੱਕ ਵਿਸ਼ਵਾਸ ਦੇ ਵਰਦਾਨ ਦੇ ਵਿੱਚ ਕੀ ਕਰ ਜਾਂਦਾ ਹੈ? ਬਦਲ ਜਾਂਦਾ ਹੈ। ਸੋ ਇਸ ਲਈ ਜਿੰਨੇ ਵੀ ਤੁਸੀਂ ਕੰਮ ਦੇਖ ਲਓ, ਰਸੂਲਾਂ ਦੇ ਕਰਤੱਵ ਦੇ ਵਿੱਚ ਕਿੰਨੇ ਮੌਕਿਆਂ ਦੇ ਉੱਤੇ ਪਤਰਸ ਜੋ ਆ, ਉਸ ਦੇ ਦੁਆਰਾ ਪ੍ਰਭੂ ਇੱਕ ਮੁਰਦੇ ਨੂੰ ਜ਼ਿੰਦਾ ਕਰਦਾ ਆ, ਪੌਲੁਸ ਦੇ ਦੁਆਰਾ ਵੀ ਇੱਕ ਮੁਰਦੇ ਨੂੰ ਪ੍ਰਭੂ ਜ਼ਿੰਦਾ ਕਰਦਾ ਆ। ਔਰ ਐਸੇ ਮੌਕਿਆਂ ਦੇ ਉੱਤੇ ਜੋ ਆ, ਇਹ ਵਿਸ਼ਵਾਸ ਦਾ ਵਰਦਾਨ ਕੰਮ ਕਰਦਾ ਆ, ਤੇ ਇੱਕ ਸੇਵਕ ਦੇ ਅੰਦਰ ਕੌਨਫੀਡੈਂਸ ਹੁੰਦਾ ਕਿ ਹਾਂ, ਪ੍ਰਭੂ ਇਹ ਕੰਮ ਕੀ ਆ, ਕਰ ਸਕਦਾ ਆ ਔਰ ਪ੍ਰਭੂ ਕਰਨ ਜਾ ਰਿਹਾ ਹੈ। ਸੋ ਇਹ ਆ ਵਿਸ਼ਵਾਸ ਦਾ ਵਰਦਾਨ। ਔਰ ਇਸ ਦੇ ਵਿੱਚ ਕੋਈ ਤੁਹਾਡਾ ਸਵਾਲ ਆ ਤਾਂ ਤੁਸੀਂ ਪੁੱਛ ਸਕਦੇ ਹੋ, ਔਰ ਕੋਈ ਚੀਜ਼ ਤੁਹਾਨੂੰ ਕਨਫਿਊਜ਼ਨ ਆ ਤਾਂ ਉਹ ਵੀ ਚੀਜ਼ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਪ੍ਰਭੂ ਸਾਨੂੰ ਆਸ਼ੀਸ਼ ਦੇਵੇ। ਆਮੀਨ।